ਦੁੱਗਾ ਵਾਲਾ, ਦੁੱਗਾ ਵਾਲਾ, ਆਹ ਦੁੱਗਾ ਵਾਲਾ ਬੇਰਿਆ ਫਿਰਦਾ ਜੱਟ।
ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਵੇਖ ਕੇ ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ।
ਬਲੋਚ।
ਕਬੱਡੀ ਕਬੱਡੀ ਕਰਦਾ ਹੋਇਆ ਚਾਰ ਨੇ ਦੁੱਗਾ ਵਾਲਿਆ ਖਿੱਚ ਤਿਆਰੀ। ਆਹ ਨੌਜਵਾਨ ਦੁਨੀਆ ਵੱਡੀ ਗਿਣਤੀ ਚ ਪੁੱਜੀ ਹੋਈ।
ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਕਿ ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ ਜੱਟ। 5-500 ਡਾਲਰ ਦਿੱਤਾ ਜਾਣਾ, 5-500 ਡਾਲਰ ਹਰ ਇੱਕ ਜੱਫੇ ਦਾ ਦਿੱਤਾ ਜਾਣਾ। ਆਓ ਸਾਹਮਣੇ ਮੰਨਾ ਬੱਲਨੋਂ ਦੀ ਧਰਤੀ, ਲੈ ਵੀ ਦੁੱਗਾ ਵਾਲਿਆ, ਆਓ ਦੁੱਗਾ ਵਾਲਾ, ਦੁੱਗਾ ਵਾਲਾ ਮੰਨਾ, ਦੁੱਗਾ ਵਾਲਾ ਮੰਨਾ, ਦੁੱਗਾ ਵਾਲਾ, ਦੁੱਗਾ ਵਾਲਾ, ਆਓ ਦੁੱਗਾ ਵਾਲਾ ਬੇਰਿਆ ਫਿਰਦਾ ਜੱਟ ਕਿ ਮੈਂ ਵੀ ਪੁੱਤ ਹਾਂ।
ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਗੁਰਵਿੰਦਰ, ਕਰੀ ਗੱਲ।
ਆਓ ਸਾਹਮਣੇ ਪਈ ਹੋਈ ਕਬੱਡੀ, ਦੋਨੇ ਪਾਸੇ ਜਿੰਨੇ ਜੱਫੇ ਲੱਗਣਗੇ ਅਮਰੀਕਨ ਐਸੋਸੀਏਸ਼ਨ ਵਾਲੇ ਵੀਰ ਕਹਿੰਦੇ ਹਰ ਇੱਕ ਜੱਫੇ ਦਾ 5 5 5 500 ਡਾਲਰ ਦਿੱਤਾ ਜਾਣਾ। ਵਾਹ ਓਏ ਨੌਜਵਾਨ, ਵਾਹ ਓਏ ਗੱਭਰੂਆ। ਲੈ ਵੀ ਬਾਈ ਪੁਆਇੰਟ ਕਿੱਧਰ ਆ? ਪੁਆਇੰਟ ਜਿਹੜਾ ਦੱਸੀਏ ਵੀ ਕਿਹੜੇ ਪਾਸੇ ਆ। ਉਹ ਸੈਕਰਾਮੈਂਟੋ ਵਾਲਿਓ ਆਉਂਦਾ ਨਜ਼ਾਰਾ ਕਿ ਨਹੀਂ? ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ।
ਟਾਂਡੇ ਵਾਲੇ ਕੀਪੇ ਦਾ ਇਸ ਨੌਜਵਾਨ ਦਾ ਵੀਜ਼ਾ ਲਵਾਇਆ USA ਦਾ, ਅਮਰੀਕਾ ਦਾ ਵੀਜ਼ਾ ਐਵੇਂ ਨਹੀਂ ਲੱਗਦਾ ਲਾ ਰਿਹਾ।
ਆਹ ਸਾਹਮਣੇ ਲਾਲਾ ਤੇ ਜੱਗਾ, ਜੱਗਾ ਤੇ ਲਾਲਾ, ਜੱਗਾ ਤੇ ਲਾਲਾ, ਜੱਗਾ ਤੇ ਲਾਲਾ, ਜੱਗਾ ਤੇ ਲਾਲਾ। ਓਏ ਸਾਈਕਲ ਤੇ ਜੱਫਾ ਲੱਗ ਜੇ, ਬੱਲੇ ਬੱਲੇ ਹੋ ਜੇ, ਪਰ ਵੇਖੇ ਵੀ ਕੀ ਗੱਲ ਬਣਦੀ ਹੈ। ਲੈ ਵੀ ਕਾਲਿਆ ਕਰੀ ਗੱਲ ਪਈ ਹੋਈ ਰੇਡ ਦੇ ਉੱਤੇ।
ਪਈ ਹੋਈ ਮੰਨੇ ਦੀ ਕਬੱਡੀ ਦਾ ਦੁੱਗਾ ਵਾਲਾ ਉਹੀ ਆ ਗਿਆ। ਵਾਹ ਸੋਹਣਿਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਬੇਲਾ ਨੱਚਦਾ ਕਿ ਨੱਚਦੇ ਪੰਜਾਬੀ ਟੱਕੇ ਢੋਲ ਤੇ ਲਵਾ ਕੇ।
ਹਾਂ ਤੁਰਦੇ ਨੇ।
ਕਾਗਜ਼ ਕਲਮ ਤੋਂ ਤੇਰਾ ਘਰ ਵੱਡਾ ਹੈ, ਤੇਰੇ ਚੋਜ ਵੱਡੇ ਵਡਿਆਈ ਵੱਡੀ, ਚੋਜੀ ਗੁਣਾਂ ਦਾ ਤੇਰਾ ਭੰਡਾਰ ਵੱਡਾ ਹੈ। ਦੂਜੇ ਪਾਸੇ ਨੌਜਵਾਨ ਜੱਗਾ, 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 ਜੱਗਾ,
ਜੱਗਾ ਗਗਨ, ਜੱਗਾ ਗਗਨ, ਜੱਗਾ ਗਗਨ, ਤਾੜੀਆਂ ਮਾਰਦੇ ਦਰਸ਼ਕ ਵੀਰ।
ਲਾਲਾ ਹੋ ਗਈ, ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ। ਚੰਡੇ ਹੋਏ ਕੰਮ ਦਿੰਦੇ ਨੇ ਚੇਲਾ ਖੁਰਪਾ ਤੇ ਖਿਡਾਰੀ। ਚੰਡੇ ਹੋਏ
ਲਓ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ, ਦੁੱਗ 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 ਦੁੱਗ। ਵਾਹ ਓਏ ਨੌਜਵਾਨ।
ਪਿੱਛੇ ਮੁੜ ਕੇ ਦੇਖ ਖੁਸ਼ੀ।
ਉਧਰ ਫਰਨੀਚਰ ਵਾਲਾ ਬਾਈ ਲਵ ਕਹਿੰਦਾ ਗੁਰਪ੍ਰੀਤ ਲਈ ਵੱਡੇ ਸਨਮਾਨ, ਪਰ ਕਹਿੰਦੇ ਚਿੱਤਪਾਲ ਲਓ ਚਿੱਟੀ ਵਾਲਾ
ਟਾਈਗਰ ਆਫ ਕਬੱਡੀ।
ਕਲੋਜ਼। ਕਿ ਮੈਂ ਵੀ ਜੱਟ ਦਾ ਪੁੱਤ ਹਾਰ ਜੜ।